ਭਾਈ ਗੁਰਜੀ ਕਾਲ ਸਾਹਿਬ ਭਾਈ ਗੁਰਜੀ ਕੀ ਫਤਿਹ ਪਹਿਲੋਂ ਦੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਆ ਤੇ ਬਾਅਦ ਚ ਮੈਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਈ ਜੋ ਵੀ ਅੱਜ ਖਬਰ ਫੈ ਰਹੀ ਆ ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹ ਕੋchna ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਕਿ ਅਸੀਂ ਇਹਦੇ ਲੀਡਰ ਤੇ ਹੈ ਨਹੀਂ ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਉਹ ਜੀ ਆ ਮਤਲਬ ਵਾਈਟ ਦਵਾਂਗੇ ਬਾਕੀ ਉਹਨਾਂ ਖਾਲਸਥਾਨ ਬਾਰੇ ਗੱਲ ਕੀਤੀ ਮੈਂ ਤੇ ਇਹ ਕਿਆ ਸੀ ਕਿ ਜਦੋਂ ਉਹਨਾਂ ਸਵਧਾਨ ਦੀ ਸੋਚ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ ਕਿ ਮੀਡੀਆ ਤੌਰ ਮੜੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ ਇਹ ਜਿਹੜੀਆਂ ਸੰਗਤਾਂ ਨੂੰ ਇਹਤੇ ਬਿਲਕੁਲ ਵੀ ਕੋਈ ਰੋਸ਼ਨੀ ਕਰਨਾ ਚਾਹੀਦਾ ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਕਹਾਣ ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਕੋਈ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ ਜੇ ਉਥੇ ਲਿਆ ਕੇ ਪੇਸ਼ ਕੀਤਾ ਸਵੇਰ ਦਾ 1 ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਪਾਣੇ ਨੂੰ ਇਹਨਾ ਹੈਲੀਕਾਪਟਰ ਤੇ ਲਿਆਂਦਾ ਇਹ ਇਹ ਨਹੀਂ ਪਤਾ ਕਿ ਸਿੱਖਾਂ ਨੇ ਇੰਨਾ ਧੱਕਾ ਹੋ ਰਿਹਾ ਵਾ ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਤੇ ਇਹ ਜਿਹੜੀ ਗੱਲ ਮੋੜ ਤੋੜ ਕੇ ਸਾਡੇ ਮੂੰਹ 'ਚ ਕਰਦੇ ਆ ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਅਸੀਂ ਤਾਂ ਸਾਡਾ ਇੱਕ ਫਰਜ਼ ਸੀ ਵਿੱਚ ਉਣਾ ਲੜਨਾ ਤੇ ਚੋਣਾ ਲੜ ਕੇ ਅਹੀਂ ਮਤਲਬ ਕਿ ਇੱਜ਼ਤ ਆ ਦਿੱਤਾ ਵਾ ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁੱਦ ਨਿਭਾਉਣਗੇ ਬਾਕੀ ਸੰਗਤਾਂ ਨੂੰ ਕਿਸੇ ਵੀ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਮੀਡੀਆ ਵਾਲੇ ਮੋੜ ਤੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋਂ ਦੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਆ ਤੇ ਬਾਅਦ ਜਿਵੇਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਈ ਜੋ ਵੀ ਅੱਜ ਖਬਰ ਫੈ ਰਹੀ ਆ ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹ ਕੋchna ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਕਿ ਅਹੀਂ ਇਹ ਦੇ ਲੀਡਰ ਤੇ ਹੈ ਨਹੀਂ ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਉਹ ਜਿਹਾਂ ਮਤਲਬ ਵਾਈਟ ਦਵਾਂਗੇ ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ ਮੈਂ ਤੇ ਇਹ ਕਿਆ ਸੀ ਕਿ ਜਦੋਂ ਉਹਨਾਂ ਸਵਧਾਨ ਦੀ ਸੋਚ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ ਕਿ ਮੀਡੀਆ ਤੌਰ ਮਰੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ ਇਹ ਜਿਹੜੀਆਂ ਸੰਗਤਾਂ ਨੂੰ ਇਹ ਤੇ ਬਿਲਕੁਲ ਵੀ ਕੋਈ ਰੋਸ਼ ਨਹੀਂ ਕਰਨਾ ਚਾਹੀਦਾ ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਲਿਆ ਵਾ ਕਹਾਣ ਉਦੋਂ ਕੋਈ মিডিਆ ਵਾਲੇ ਪੇਸ਼ ਨਹੀਂ ਕਰਦੇ ਇਹ ਕੋਈ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ ਤੇ ਉਥੇ ਲਿਆ ਕੇ ਪੇਸ਼ ਕੀਤਾ ਸਵੇਰ ਦਾ 1 ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਪਾਣੇ ਨੂੰ ਇਨਾ ਹੈਲੀਕਾਪਟਰ ਤੇ ਲਿਆਂਦਾ ਇਹ ਇਹ ਨਹੀਂ ਪਤਾ ਕਿ ਸਿੱਖਾਂ ਦਾ ਇੰਨਾ ਧੱਕਾ ਹੋ ਰਿਹਾ ਵਾ ਉਹ ਉਹ মিডিਆ ਵਾਲੇ ਪੇਸ਼ ਨਹੀਂ ਕਰਦੇ ਤੇ ਇਹ ਜਿਹੜੀ ਗੱਲ ਮੋੜ ਤੋੜ ਕੇ ਸਾਡੇ ਮੂੰਹ 'ਚ ਕਰਦੇ ਆ ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਅਸੀਂ ਤਾਂ ਸਾਡਾ ਇੱਕ ਫਰਜ਼ ਸੀ ਵੀ ਚੋਣਾ ਲੜਨਾ ਤੇ ਚੋਣਾ ਲੜ ਕੇ ਅਹੀਂ ਮਤਲਬ ਕਿ ਇਜਤਾ ਆ ਦਿੱਤਾ ਵਾ ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁੱਦ ਨਿਭਾਉਣਗੇ ਬਾਕੀ ਸੰਗਤਾਂ ਨੂੰ ਕਿਸੇ ਵੀ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਮੀਡੀਆ ਵਾਲੇ ਮੋੜ ਤੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋਂ ਦੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਆ ਤੇ ਬਾਅਦ ਜਿਵੇਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਈ ਜੋ ਵੀ ਅੱਜ ਖਬਰ ਫੈ ਰਹੀ ਆ ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹ ਕੋchna ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਕਿ ਅਸੀਂ ਐਡੇ ਲੀਡਰ ਤੇ ਹੈ ਨਹੀਂ ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਉਹ ਜੀ ਆ ਮਤਲਬ ਵਾ이트 ਦਵਾਂਗੇ ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ ਮੈਂ ਤੇ ਇੱਕ ਇਹ ਕਿਆ ਸੀ ਕਿ ਜਦੋਂ ਉਹਨਾਂ ਸਵਧਾਨ ਦੀ ਸੌਂ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ ਕਿ ਮੀਡੀਆ ਇਹ ਤੋਰ ਮੜੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ ਇਹ ਜਿਹੜੀਆਂ ਸੰਗਤਾਂ ਨੂੰ ਇਹਤੇ ਬਿਲਕੁਲ ਵੀ ਕੋਈ ਰੋਸ਼ਨੀ ਕਰਨਾ ਚਾਹੀਦਾ ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਕਹਾਣ ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਇਹ ਕੋਈ ਐਡਾ ਕ੍ਰੀਮੀਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ ਜੇ ਉਥੇ ਲਿਆ ਕੇ ਪੇਸ਼ ਕੀਤਾ ਸਵੇਰ ਦਾ 1 ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਪਾਣੇ ਨੂੰ ਇਹਨਾ ਹੈਲੀਕਾਪਟਰ ਤੇ ਲਿਆਂਦਾ ਇਹ ਇਹ ਨਹੀਂ ਪਤਾ ਕਿ ਸਿੱਖਾਂ ਨੇ ਇੰਨਾ ਧੱਕਾ ਹੋ ਰਿਹਾ ਵਾ ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ ਤੇ ਇਹ ਜਿਹੜੀ ਗੱਲ ਮੋੜ ਤੋੜ ਕੇ ਸਾਡੇ ਮੂੰਹ 'ਚ ਕਰਦੇ ਆ ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਅਸੀਂ ਤਾਂ ਸਾਡਾ ਇੱਕ ਫਰਜ਼ ਸੀ ਵੀ ਚੂਣਾ ਲੜਨਾ ਤੇ ਚੂਣਾ ਲੜ ਕੇ ਅਸੀਂ ਮਤਲਬ ਕਿ ਇੱਜ਼ਤ ਆ ਦਿੱਤਾ ਵਾ